ਹੁਣ ਜਿਉਂ-ਜਿਉਂ ਟਾਈਮ ਲੰਘ ਰਿਹਾ ਵਾ ਤਾਂ ਤਿਉਂ-ਤਿਉਂ ਨਵੀਆਂ-ਨਵੀਆਂ ਇਨਫੋਰਮੇਸ਼ਨਸ ਇਸ ਅਟੈਕ ਦੇ ਬਾਰੇ ਜਿਹੜਾ ਪਹਿਲਗਾਮ ਦੇ ਵਿੱਚ ਹੁੰਦਾ ਵਾ ਬਾਈ ਅਪ੍ਰੈਲ ਨੂੰ ਸਾਹਮਣੇ ਆ ਰਹੀਆਂ। ਪਰ ਜਿਹੜੀ ਸਭ ਤੋਂ ਇੱਕ ਵੱਡੀ ਤੇ ਬਹੁਤ ਹੈਰਾਨ ਕਰ ਦੇਣ ਵਾਲੀ ਇਨਫੋਰਮੇਸ਼ਨ ਆ ਰਹੀ ਆ, ਉਹ ਆ ਰਹੀ ਆ ਇੱਕ ਕੋਈ ਲੇਡੀ ਨੇ, ਏਕਤਾ ਤਿਵਾਰੀ, ਉਹਨਾਂ ਨੇ ਕੁਝ ਮੀਡੀਆ ਚੈਨਲਸ ਨੂੰ ਆਪਣੀ ਇੱਕ ਇੰਟਰਵਿਊ ਦਿੱਤੀ ਤੇ ਉਹਦੇ 'ਚ ਬਹੁਤ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੇ ਖੁਲਾਸੇ ਉਹ ਕਰਦੇ ਆ। ਤੇ ਸਪੈਸ਼ਲੀ ਜਿਹੜੀਆਂ ਚੀਜ਼ਾਂ ਉਹਨਾਂ ਨੇ ਉੱਥੇ ਦੱਸੀਆਂ, ਜਿਨ੍ਹਾਂ ਦਾ ਆਪਾਂ ਹੁਣੇ ਜ਼ਿਕਰ ਕਰਨ ਵਾਲੇ ਆ, ਮਤਲਬ ਜਦੋਂ ਤੁਸੀਂ ਉਹ ਸਾਰਾ ਸੁਣ ਲਓਗੇ ਤਾਂ ਤੁਹਾਨੂੰ ਹੈਰਾਨੀ ਹੋਊ ਕਿ ਇੰਨੀ ਵੱਡੀ ਅਣਗਹਿਲੀ ਹੁੰਦੀ ਆ ਇੰਡੀਆ ਦੀਆਂ ਏਜੰਸੀਜ਼ ਤੋਂ, ਜਦੋਂ ਕਿ ਇਹ ਸਾਰਾ ਦਾ ਸਾਰਾ ਖੇਡ ਇਸ ਦਿਨ ਤੋਂ ਬਹੁਤ ਪਹਿਲਾਂ ਤੋਂ ਹੀ ਇੱਕ ਤਰ੍ਹਾਂ ਨਾਲ ਸਿੱਧਾ ਓਪਨਲੀ ਖੇਡਿਆ ਜਾ ਰਿਹਾ ਸੀ। ਏਕਤਾ ਤਿਵਾਰੀ ਨਾਮ ਦੇ ਔਰਤ ਨੇ, ਰਾਜਸਥਾਨ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਤੇ ਇਹਨਾਂ ਦਾ ਵਿਆਹ ਹੋਇਆ ਵਾ ਯੂਪੀ ਦੇ ਜੌਨਪੁਰ ਦੇ ਵਿੱਚ। ਬੈਂਕ ਮੈਨੇਜਰ ਰਹੇ ਆ, ਬੈਂਕ ਦੇ ਵਿੱਚ ਕੰਮ ਕਰਦੇ ਰਹੇ ਆ ਚਾਰ ਸਾਲ। ਹੈਲਥ ਇਸ਼ੂਜ਼ ਦੇ ਕਾਰਨ ਬੈਂਕ ਦੇ ਵਿੱਚੋਂ ਇਹਨਾਂ ਨੇ ਰਿਜ਼ਾਈਨ ਦਿੱਤਾ। ਹੁਣ ਏਕਤਾ ਤਿਵਾਰੀ ਤੇਰਾਂ ਅਪ੍ਰੈਲ ਨੂੰ, ਮਤਲਬ ਇਸ ਘਟਨਾ ਤੋਂ ਤਕਰੀਬਨ ਦਸ ਦਿਨ ਪਹਿਲਾਂ, ਇੱਕ ਬਹੁਤ ਵੱਡੇ ਗਰੁੱਪ ਦੇ ਵਿੱਚ ਕਾਫੀ ਸਾਰੀਆਂ ਫੈਮਲੀਜ਼ ਹੁੰਦੀਆਂ, ਇਹਨਾਂ ਦੇ ਆਪਣੇ ਹਸਬੈਂਡ ਹੁੰਦੇ ਆ, ਇਹਨਾਂ ਦੇ ਆਪਣੇ ਨਾਲ ਬੱਚੇ ਹੁੰਦੇ ਆ ਤੇ ਹੋਰ ਬਹੁਤ ਸਾਰੇ ਪਰਿਵਾਰ ਹੁੰਦੇ ਆ। ਇਹ ਦਸ ਦਿਨ ਦੇ ਟੂਰ ਦੇ ਲਈ ਚੱਲਦੇ ਆ ਜੰਮੂ ਤੇ ਸ਼੍ਰੀਨਗਰ ਲਈ। ਸਭ ਤੋਂ ਪਹਿਲਾਂ ਪੰਦਰਾਂ ਅਪ੍ਰੈਲ ਨੂੰ ਇਹ ਸਾਰੇ ਵੈਸ਼ਨੋ ਦੇਵੀ ਜਾਂਦੇ ਆ। ਸੋਲਾਂ ਅਪ੍ਰੈਲ ਨੂੰ ਤਕਰੀਬਨ ਰਾਤ ਦੇ ਗਿਆਰਾਂ ਬਾਰਾਂ ਵਜੇ ਇਹ ਪਹੁੰਚਦੇ ਆ ਸ਼੍ਰੀਨਗਰ। ਕੁਝ ਦਿਨ ਇਹ ਉਸ ਏਰੀਏ ਦੇ ਵਿੱਚ ਰੁਕਦੇ ਆ। ਸਤਾਰਾਂ ਤੇ ਅਠਾਰਾਂ ਅਪ੍ਰੈਲ ਦਾ ਦਿਨ ਸ਼੍ਰੀਨਗਰ ਦੇ ਵਿੱਚ ਇਹ ਸਪੈਂਡ ਕਰਦੇ ਆ। ਉਸ ਤੋਂ ਬਾਅਦ ਉੱਨੀ ਤਰੀਕ ਨੂੰ ਇਹ ਸੋਨਮਰਗ ਜਾਂਦੇ ਆ, ਜਿਹੜੀ ਇੱਕ ਹੋਰ ਬਹੁਤ ਹੀ ਇੰਪੋਰਟੈਂਟ ਜਗ੍ਹਾ ਵਾ ਟੂਰਿਸਟ ਲਈ। ਸੋਨਮਰਗ ਨੂੰ ਅੱਗੇ ਜਾ ਕੇ ਉਹ ਲਦਾਖ ਤੇ ਉਧਰੋਂ ਮਨਾਲੀ ਵਾਲੇ ਏਰੀਏ ਦੇ ਨਾਲ ਉਹ ਜੁੜ ਜਾਂਦਾ ਵਾ। ਫਾਈਨਲੀ ਹੁਣ ਜਿਸ ਦਿਨ ਦੀ ਗੱਲ ਹੈਗੀ ਆ, ਉਹ ਦਿਨ ਹੈਗਾ ਵੀਹ ਅਪ੍ਰੈਲ ਦਾ, ਜਿਸ ਦਿਨ ਇਹ ਪੂਰਾ ਦਾ ਪੂਰਾ ਗਰੁੱਪ ਪਹੁੰਚਦਾ ਵਾ ਪਹਿਲਗਾਮ। ਹੁਣ ਇੱਥੇ ਆ ਕੇ ਏਕਤਾ ਤਿਵਾਰੀ ਇਹ ਦੱਸਦੇ ਆ, ਇਹ ਗੱਲ ਹੈਗੀ ਆ ਅਟੈਕ ਤੋਂ ਦੋ ਦਿਨ ਪਹਿਲਾਂ ਦੀ। ਮੈਂ ਜਿਵੇਂ ਪਿਛਲੇ ਵੀਡੀਓ 'ਚ ਤੁਹਾਨੂੰ ਦੱਸਿਆ, ਪਹਿਲਗਾਮ ਦੇ ਵਿੱਚ ਤੁਸੀਂ ਆਪਣੀਆਂ ਗੱਡੀਆਂ ਰੋਕ ਦਿੰਦੇ ਹੋ, ਹੋਟਲ ਬੁੱਕ ਕਰ ਲੈਂਦੇ ਹੋ ਤੇ ਉਸ ਤੋਂ ਬਾਅਦ ਜਿਹੜੀ ਵੀ ਸਾਈਟ ਸੀਇੰਗ ਵਗੈਰਾ ਹੈਗੀ ਆ, ਉਹ ਉੱਪਰ ਜਾ ਕੇ ਪਹਾੜੀਆਂ ਦੇ ਉੱਪਰ ਆ। ਉੱਥੋਂ ਕੋਈ ਜਾਣੇ ਖੱਚਰ ਲੈ ਲੈਂਦੇ ਆ, ਕੋਈ ਪੈਦਲ ਚੱਲਦੇ ਆ, ਕੋਈ ਟੈਕਸੀ ਲੈਂਦੇ ਆ, ਸਾਰਾ ਅਲੱਗ-ਅਲੱਗ ਸਿਸਟਮ ਆ। ਤਾਂ ਗਰੁੱਪ ਵੱਡਾ ਵਾ, ਤਾਂ ਕਾਫੀ ਸਾਰੀਆਂ ਖੱਚਰਾਂ ਤੇ ਕੁਝ ਹੋਰ ਇਸ ਤਰ੍ਹਾਂ ਦੇ ਲੋਕ ਜਿਹੜੇ ਖੱਚਰਾਂ ਦੇ ਨਾਲ ਹੁੰਦੇ ਆ, ਉਹਨਾਂ ਦੇ ਨਾਲ ਜਦੋਂ ਇਹ ਚੱਲਣਾ ਸ਼ੁਰੂ ਕਰਦੇ ਆ ਤਾਂ ਦੋ ਬੰਦੇ ਆ ਇੱਥੇ ਜਿਨ੍ਹਾਂ ਦੀ ਫੋਟੋ ਤੁਹਾਨੂੰ ਸਕਰੀਨ ਦੇ ਉੱਪਰ ਕਲੀਅਰ ਦਿਖੂਗੀ। ਇਹ ਬੰਦੇ ਖੱਚਰਾਂ ਵਾਲਿਆਂ ਦੇ ਨਾਲ ਨਹੀਂ ਹੁੰਦੇ, ਇਹ ਅਲੱਗ ਨੇ। ਖੱਚਰਾਂ ਵਾਲੇ ਤਾਂ ਨਾਲ ਉਹਨਾਂ ਨੇ ਤੁਰਨਾ ਹੀ ਆ ਤੁਹਾਨੂੰ, ਮਤਲਬ ਟੂਰਿਸਟ ਨੂੰ ਸਾਰਾ ਘੁਮਾਉਣ ਦੇ ਲਈ, ਆਪਦੀ ਖੱਚਰ ਦਾ ਵੀ ਧਿਆਨ ਰੱਖਣ ਲਈ, ਤੁਹਾਡਾ ਵੀ ਧਿਆਨ ਰੱਖਣ ਲਈ। ਪਰ ਇਹ ਦੋ ਬੰਦੇ ਰਸਤੇ ਦੇ ਵਿੱਚ ਕਿਤੇ ਇਹਨਾਂ ਨੂੰ ਮਿਲ ਜਾਂਦੇ ਆ, ਖੱਚਰਾਂ ਵਾਲੇ ਇਹਨਾਂ ਨਾਲ ਕੋਈ ਗੱਲ ਨਹੀਂ ਕਰਦੇ। ਅੱਗੇ ਏਕਤਾ ਤਿਵਾਰੀ ਸਭ ਤੋਂ ਪਹਿਲੀ ਚੀਜ਼ ਇਹ ਕਹਿੰਦੇ ਆ ਕਿ ਸਾਡੇ ਨਾਲ ਇਹ ਤਾਂ ਜੁੜੇ ਕਿਉਂਕਿ ਜਿਹੜਾ ਸਾਡਾ ਗਰੁੱਪ ਸੀਗਾ ਉਹ ਬਹੁਤ ਜ਼ਿਆਦਾ ਵੱਡਾ ਸੀ। ਹੋਰ ਵੀ ਫੈਮਿਲੀ ਸੀਗੀਆਂ, ਜਿਵੇਂ ਕਿਸੇ ਗਰੁੱਪ 'ਚ ਤਿੰਨ ਜਾਣੇ, ਕਿਸੇ ਚਾਰ ਜਾਣੇ, ਇਸ ਗਰੁੱਪ 'ਚ ਵੀਹ ਤੋਂ ਜ਼ਿਆਦਾ ਲੋਕ ਸੀ। ਤਾਂ ਇਹ ਬੰਦੇ ਇਹਨਾਂ ਨੂੰ ਕਿਸੇ ਨੇ ਨਹੀਂ ਬੁਲਾਇਆ, ਆਪਣੇ ਆਪ ਹੀ ਆਉਂਦੇ ਆ।
ਇਸ ਗਰੁੱਪ ਦੇ ਨਾਲ, ਅਲੱਗ-ਅਲੱਗ ਲੋਕਾਂ ਦੇ ਨਾਲ ਤੇ ਫਾਈਨਲੀ ਏਕਤਾ ਤਿਵਾੜੀ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰਦੇ ਆ। ਏਕਤਾ ਤਿਵਾਰੀ ਹੁਣਾਂ ਨੂੰ ਇਹ ਪੁੱਛਦੇ ਆ ਕਿ ਤੁਹਾਡਾ ਧਰਮ ਕੀ ਆ, ਤੁਸੀਂ ਹਿੰਦੂ ਹੋ ਜਾਂ ਤੁਸੀਂ ਮੁਸਲਮਾਨ ਹੋ? ਤਾਂ ਏਕਤਾ ਤਿਵਾਰੀ, ਅਜੀਬ ਲੱਗਦਾ ਕੁਐਸਚਨ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਇੱਕਦਮ ਪੁੱਛ ਲੈਂਦਾ ਵਾ, ਕਿਉਂਕਿ ਧਰਮ ਵੈਸੇ ਵੀ ਇੱਕ ਨਿੱਜੀ ਵਿਸ਼ਾ ਵਾ ਹਰੇਕ ਬੰਦੇ ਦਾ, ਪਰ ਚਲੋ ਫਿਰ ਵੀ। ਤਾਂ ਏਕਤਾ ਤਿਵਾਰੀ ਕਹਿੰਦੇ ਆ ਕਿ ਮੈਂ ਹਿੰਦੂ ਹਾਂ। ਅਗਲੀ ਚੀਜ਼ ਇਹ ਬੰਦਾ ਇੱਕ ਹੋਰ ਅਨਕੰਫਰਟੇਬਲ ਕੁਐਸਚਨ ਪੁੱਛਦਾ। ਹੁਣ ਹੋ ਸਕਦਾ ਤੁਸੀਂ ਕਹੋ ਕਿ ਇਹ ਤਾਂ ਨਾਰਮਲ ਗੱਲ ਸੀ, ਪਰ ਨਹੀਂ, ਹਾਲੇ ਅੱਗੇ ਕਹਾਣੀ ਬਹੁਤ ਦੂਰ ਜਾਣੀ ਆ। ਫਿਰ ਇਹ ਬੰਦਾ ਪੁੱਛਦਾ ਕਿ ਕੀ ਤੁਹਾਨੂੰ ਕੁਰਾਨ ਪੜ੍ਹਨੀ ਆਉਂਦੀ ਆ? ਤਾਂ ਏਕਤਾ ਤਿਵਾਰੀ ਇੱਥੇ ਥੋੜ੍ਹੇ ਅਨਕੰਫਰਟੇਬਲ ਹੁੰਦੇ ਆ, ਪਰ ਉਹ ਕਹਿੰਦੇ ਆ ਕਿ ਨਹੀਂ, ਕੁਰਾਨ ਕਿਉਂਕਿ ਜਾਂ ਤਾਂ ਅਰੇਬਿਕ ਵਿੱਚ ਲਿਖੀ ਹੋਊਗੀ ਜਾਂ ਉਰਦੂ 'ਚ ਲਿਖੀ ਹੋਊਗੀ, ਮੈਨੂੰ ਦੋਨੇ ਜ਼ਬਾਨਾਂ ਨਹੀਂ ਆਉਂਦੀਆਂ। ਤਾਂ ਫਿਰ ਇਹ ਬੰਦਾ ਕਹਿੰਦਾ ਕਿ ਨਹੀਂ, ਹਿੰਦੀ 'ਚ ਵੀ ਮਿਲ ਸਕਦੀ ਆ, ਤੁਹਾਨੂੰ ਹਿੰਦੀ 'ਚ ਪੜ੍ਹਨੀ ਚਾਹੀਦੀ ਆ। ਇਹੋ ਜਿਹੀਆਂ ਚੀਜ਼ਾਂ ਚਾਹੇ ਕਿਸੇ ਵੀ ਧਰਮ ਵਾਲਾ ਬੰਦਾ ਕਿਸੇ ਵੀ ਹੋਰ ਧਰਮ ਵਾਲੇ ਦੇ ਨਾਲ ਗੱਲ ਕਰੇ, ਜ਼ਰੂਰੀ ਨਹੀਂ ਕਿ ਮੁਸਲਮਾਨ ਹਿੰਦੂ ਨਾਲ ਕਰ ਰਿਹਾ, ਤਾਂ ਬੰਦੇ ਨੂੰ ਅਸਹਿਜ ਕਰ ਦੇਣਗੀਆਂ। ਫਿਰ ਇਹ ਬੰਦਾ ਅੱਗੇ ਪੁੱਛਦਾ ਕਿ ਤੁਸੀਂ ਕਿੱਥੋਂ ਆਏ ਹੋ? ਤਾਂ ਏਕਤਾ ਤਿਵਾਰੀ ਕਹਿੰਦੇ ਆ ਕਿ ਮੈਂ ਰਾਜਸਥਾਨ ਤੋਂ ਆ, ਪਰ ਕਿਉਂਕਿ ਮੇਰੇ ਸਹੁਰਾ ਪਰਿਵਾਰ ਹੈ ਜੌਨਪੁਰ ਯੂਪੀ ਤੋਂ, ਤਾਂ ਮੈਂ ਉੱਥੇ ਰਹਿੰਦੀ ਹਾਂ। ਰਾਜਸਥਾਨ ਦਾ ਨਾਮ ਇਹ ਬੰਦਾ ਸੁਣਦਾ। ਫਿਰ ਇਹ ਕਹਿੰਦਾ ਕਿ ਕੀ ਤੁਸੀਂ ਕਦੇ ਅਜਮੇਰ ਸ਼ਰੀਫ ਗਏ ਹੋ? ਹੁਣ ਅਜਮੇਰ ਸ਼ਰੀਫ ਖਵਾਜਾ ਮੋਇਨੁੱਦੀਨ ਚਿਸ਼ਤੀ ਦੀ ਦਰਗਾਹ ਵਾ, ਬਹੁਤ ਹੀ ਜ਼ਿਆਦਾ ਮੰਨੇ ਪਰਮੰਨੇ ਸੰਤ ਹੋਏ ਨੇ ਉਹ, ਉਹਨਾਂ ਦੀ ਆਪਣੀ ਇੱਕ ਬਹੁਤ ਲੰਬੀ ਕਹਾਣੀ ਆ। ਇੱਥੇ ਆ ਕੇ ਇਹ ਬੰਦਾ ਕੀ ਕਰਦਾ, ਇਹਦੇ ਨਾਲ ਇੱਕ ਹੋਰ ਬੰਦਾ ਹੁੰਦਾ ਜਿਹਨੂੰ ਇਹ ਆਪਣਾ ਭਾਈ ਦੱਸਦਾ, ਇਹ ਦੋ ਜਾਣੇ ਆ। ਫੋਨ ਕਰਦਾ। ਅੱਛਾ, ਫੋਨ ਕਿੱਥੋਂ ਕੱਢਦੇ ਆ ਇਹ? ਫੋਨ ਇਹਨਾਂ ਨੇ ਆਪਣੀਆਂ ਜੁੱਤੀਆਂ ਦੇ ਵਿੱਚ ਲੁਕੋਏ ਹੁੰਦੇ ਆ। ਹੁਣ ਤੁਸੀਂ ਫੋਨ ਜੁੱਤੀਆਂ ਦੇ ਵਿੱਚ, ਆਪਣੇ ਬੂਟਾਂ ਦੇ ਵਿੱਚ ਕਿਉਂ ਲੁਕੋਏ ਆ? ਇਹ ਫੋਨ ਕਰਦਾ ਤੇ ਫੋਨ ਕਰਕੇ ਇਹਨਾਂ ਤੋਂ ਥੋੜ੍ਹੀ ਦੂਰ ਹੀ ਜਾ ਕੇ ਕਹਿੰਦਾ ਬੜਾ ਗਰੁੱਪ ਆ ਗਿਆ, ਬੜਾ ਗਰੁੱਪ ਆ ਗਿਆ। ਹੁਣ ਤੁਹਾਨੂੰ ਸਮਝ ਨਹੀਂ ਲੱਗੂਗੀ ਕਿ ਕਿਹਨੂੰ ਕਹਿ ਰਿਹਾ ਉਹ ਕਿ ਵੱਡਾ ਗਰੁੱਪ ਆ ਗਿਆ ਤੇ ਕਿਉਂ ਕਹਿ ਰਿਹਾ ਵਾ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਇਹ ਪੁੱਛਿਆ ਜਾਂਦਾ ਕਿ ਕੀ ਤੁਹਾਡੇ ਨਾਲ ਤੁਹਾਡੇ ਹਸਬੈਂਡ ਹੈਗੇ ਆ, ਤੁਹਾਡੇ ਬੱਚੇ ਕਿਹੜੇ ਨੇ ਇਹਨਾਂ ਦੇ ਵਿੱਚੋਂ? ਤਾਂ ਉੱਥੋਂ ਤੱਕ ਜਾ ਕੇ ਏਕਤਾ ਤਿਵਾਰੀ ਹੁਣਾਂ ਦਾ ਜਿਹੜਾ ਟੈਂਪਰ ਆ, ਮਤਲਬ ਉਹ ਅਨਕੰਫਰਟੇਬਲ ਹੋ ਜਾਂਦੇ ਆ ਪੂਰੀ ਤਰ੍ਹਾਂ ਨਾਲ ਤੇ ਇਹਨਾਂ ਲੋਕਾਂ ਤੋਂ ਹੁਣ ਇੱਕ ਦੂਰੀ ਬਣਾਉਣੀ ਸ਼ੁਰੂ ਕਰਦੇ ਆ। ਤਾਂ ਉਹ ਇਹ ਨਹੀਂ ਦੱਸਦੇ ਕਿ ਕੌਣ ਇਹਨਾਂ ਦੇ ਵਿੱਚੋਂ ਮੇਰੇ ਬੱਚੇ ਆ, ਇਹਨਾਂ ਸਾਰਿਆਂ ਦੇ ਵਿੱਚੋਂ ਮੇਰਾ ਹਸਬੈਂਡ ਕਿਹੜਾ ਵਾ। ਏਕਤਾ ਤਿਵਾਰੀ ਹੁਣਾਂ ਦਾ ਜਿਹੜਾ ਬ੍ਰਦਰ ਆ ਉਹ ਨਾਲ ਚੱਲ ਰਿਹਾ, ਰੁਦਰਾਕਸ਼ ਉਹਨੇ ਪਾਇਆ ਹੋਇਆ, ਇੱਕ ਮਾਲਾ ਹੁੰਦੀ ਹੈ ਜਿਹਨੂੰ ਹਿੰਦੂ ਧਰਮ ਦੇ ਵਿੱਚ ਪਵਿੱਤਰ ਸਮਝਿਆ ਜਾਂਦਾ। ਤਾਂ ਫਿਰ ਇਹ ਬੰਦਾ ਪੁੱਛਦਾ ਕਿ ਤੁਸੀਂ ਕਿ ਤੂੰ ਆਹ ਕੀ ਪਾਇਆ ਹੋਇਆ, ਇਹ ਕੀ ਚੀਜ਼ ਆ? ਤਾਂ ਉਹ ਕਹਿੰਦੇ ਕਿ ਇਹ ਰੁਦਰਾਕਸ਼ ਆ। ਤਾਂ ਪੁੱਛਦਾ ਵੀ ਇਹਦੇ ਨਾਲ ਕੀ ਹੋ ਜਾਂਦਾ, ਤੂੰ ਕਿਉਂ ਪਾਇਆ ਇਹ? ਤਾਂ ਉਹ ਕਹਿੰਦੇ ਕਿ ਇਹਦੇ ਨਾਲ ਮੈਨੂੰ ਐਨਰਜੀ ਮਿਲਦੀ ਆ, ਪੋਜ਼ੀਟਿਵ ਐਨਰਜੀ ਮਿਲਦੀ ਆ, ਮੈਨੂੰ ਚੰਗਾ ਫੀਲ ਹੁੰਦਾ। ਹਰ ਧਰਮ ਆ, ਹਰੇਕ ਦੀਆਂ ਆਪਣੀਆਂ ਆਪਣੀਆਂ ਆਸਥਾ ਨੇ। ਜੇ ਤੁਸੀਂ ਕਦੇ ਪਹਿਲਗਾਮ ਗਏ ਹੋ ਜਾਂ ਤੁਸੀਂ ਉੱਥੋਂ ਦੇ ਵੀਡੀਓ ਦੇਖੇ ਹੋਣਗੇ ਤਾਂ ਤੁਸੀਂ ਦੇਖਿਆ ਹੋਊਗਾ ਕਿ ਨਾਲ ਇੱਕ ਨਦੀ ਉੱਥੇ ਵਗ ਰਹੀ ਆ, ਬਹੁਤ ਸੋਹਣੀ ਨਦੀ ਆ, ਬੜਾ ਸੋਹਣਾ ਉਹ ਸੀਨ ਆ ਸਾਰਾ। ਤਾਂ ਇਹ ਬੰਦੇ ਉੱਥੇ ਆ ਕੇ ਇਹਨਾਂ ਦਾ ਜਿਹੜਾ ਬਿਹੇਵੀਅਰ ਆ, ਰਵੱਈਆ ਵਾ, ਉਹ ਇੱਕਦਮ ਚੇਂਜ ਹੋਣਾ ਸ਼ੁਰੂ ਹੁੰਦਾ, ਅਗਰੈਸਿਵ ਹੋਣੇ ਸ਼ੁਰੂ ਹੁੰਦੇ ਆ। ਤੇ ਏਕਤਾ ਤਿਵਾਰੀ ਹੋਣਾਂ ਦੇ ਦੋਨੇ ਭਾਈਆਂ ਨੂੰ ਇਹ ਕਹਿੰਦੇ ਆ ਕਿ ਆਓ ਆਪਾਂ ਪਰੇ ਜਾ ਕੇ ਗੱਲ ਕਰਦੇ ਆ, ਉਹ ਨਦੀ ਵਾਲੇ ਪਾਸੇ ਨੂੰ ਆਪਾਂ ਚੱਲਦੇ ਆ ਸਾਰੇ ਜਾਣੇ। ਤਾਂ ਇਹ ਕਹਿੰਦੇ ਵੀ ਨਹੀਂ, ਅਸੀਂ ਨਦੀ ਵਾਲੇ ਪਾਸੇ ਨੂੰ ਨਹੀਂ ਜਾਣਾ, ਜਿੱਧਰ ਨੂੰ ਸਾਨੂੰ ਖੱਚਰਾਂ ਵਾਲਿਆਂ ਨਾਲ ਅਸੀਂ ਗੱਲਬਾਤ ਹੋਈ ਅਸੀਂ ਤਾਂ ਉੱਧਰ ਨੂੰ ਜਾਵਾਂਗੇ। ਉਨੇ ਟਾਈਮ ਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਬੰਦਾ, ਜਿਹਦੀ ਤੁਹਾਨੂੰ ਆਹ ਫੋਟੋ ਬਾਰ-ਬਾਰ ਦਿਖ ਰਹੀ ਆ, ਫੇਰ ਆਪਣੇ ਉਸੇ ਜੁੱਤੀ ਦੇ ਵਿੱਚੋਂ, ਬੂਟਾਂ ਦੇ ਵਿੱਚੋਂ ਫੋਨ ਕੱਢਦਾ ਤੇ ਫੋਨ ਕੱਢ ਕੇ ਫੇਰ ਕੋਈ ਗੱਲਬਾਤ ਕਰਦਾ ਤੇ ਸਾਹਮਣੇ ਵਾਲੇ ਬੰਦੇ ਨੂੰ ਜਿਹੜਾ ਦੂਜੇ ਪਾਸਿਓਂ ਗੱਲ ਸੁਣ ਰਿਹਾ ਹੋਊਗਾ, ਇੱਕ ਤਾਂ ਉਹਨੂੰ ਕਹਿੰਦਾ ਕਿ ਨਹੀਂ, ਬ੍ਰੇਕਾਂ ਫੇਲ ਨਹੀਂ ਹੋਈਆਂ। ਤਾਂ ਹੁਣ ਬ੍ਰੇਕ ਕੀ ਫੇਲ ਨਹੀਂ ਹੋਏ, ਕੋਈ ਕੋਡ ਵਰਡ ਹੈਗਾ ਜਾਂ ਕੀ ਹੈ, ਇਹ ਕਿਸੇ ਨੂੰ ਨਹੀਂ ਪਤਾ। ਇਹ ਹੁਣ ਏਜੰਸੀਆਂ ਦਾ ਕੰਮ ਆ ਇਹ ਚੀਜ਼ਾਂ ਲੱਭਣੀਆਂ, ਇਹਨਾਂ ਬੰਦਿਆਂ ਨੂੰ ਲੱਭਣਾ ਤੇ ਇਹ ਚੀਜ਼ ਦੇਖਣੀ ਕਿ ਇਹਦਾ ਮਤਲਬ ਕੀ ਸੀ। ਅਗਲੀ ਚੀਜ਼ ਆ, ਉੱਥੇ ਆ ਕੇ ਤਾਂ ਬਿਲਕੁਲ ਹੀ ਜਿਹੜੀ ਜ਼ਮੀਨ ਆ ਇਹਨਾਂ ਦੇ ਪੈਰਾਂ ਦੇ ਥੱਲਿਓਂ ਨਿਕਲ ਜਾਂਦੀ ਆ। ਉਹ ਓਪਨਲੀ ਸਿੱਧਾ ਬੰਦਾ ਕਹਿ ਰਿਹਾ ਇਹ ਚੀਜ਼ ਕਿ ਹਾਂ, ਪੈਂਤੀ ਜਿਹੜੀਆਂ ਗਨਸ ਨੇ ਉਹ ਮੈਂ ਘਾਟੀ ਦੇ ਵਿੱਚ ਪਹੁੰਚਾਤੀਆਂ ਓਪਨਲੀ, ਬਿਨਾਂ ਕਿਸੇ ਦੇ ਡਰ ਤੋਂ। ਏਕਤਾ ਤਿਵਾਰੀ, ਹੁਣ ਵੀ ਤੁਸੀਂ ਬਹੁਤ ਸਾਰੇ ਵੀਡੀਓਜ਼ ਦੇਖ ਲਏ ਹੋਣਗੇ ਇਸ ਤਰ੍ਹਾਂ ਦੇ, ਪਿਛਲੇ ਦੇ ਵਿੱਚ ਮੈਂ ਵੀ ਤੁਹਾਨੂੰ ਦੱਸਿਆ, ਨਿੱਜੀ ਤਜਰਬਿਆਂ ਤੋਂ ਵੀ ਦੱਸਿਆ ਕਿ ਇਹਨਾਂ ਪਹਾੜੀਆਂ ਦੇ ਉੱਪਰ ਜਾ ਕੇ ਜਿੱਥੇ ਟੂਰਿਸਟ ਜਾਂਦੇ ਆ, ਉੱਥੇ ਕੋਈ ਵੀ ਇੰਡੀਅਨ ਆਰਮੀ ਦੀ ਡਿਪਲੋਇਮੈਂਟ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ। ਤੇ ਜੇ ਉੱਥੋਂ ਤੱਕ ਤੁਸੀਂ ਪਹੁੰਚਣਾ ਵੀ ਹੋਵੇ ਆਰਮੀ ਨੇ, ਕਿਉਂਕਿ ਆਰਮੀ ਦਾ ਆਪਣਾ ਤਾਮਝਾਮ ਵੀ ਬਹੁਤ ਵੱਡਾ ਹੁੰਦਾ, ਉਹਨਾਂ ਦੀਆਂ ਗੱਡੀਆਂ ਬਹੁਤ ਭਾਰੀ ਹੁੰਦੀਆਂ ਨੇ, ਵੱਡੀਆਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਪਹੁੰਚਣ ਦੇ ਵਿੱਚ ਹੀ ਬਹੁਤ ਘੰਟੇ ਲੱਗ ਜਾਣੇ ਆ। ਤਾਂ ਮੈਨੂੰ ਲੱਗਦਾ ਕਿ ਬੰਦਾ ਉਸ ਟਾਈਮ ਤੱਕ ਬਹੁਤ ਸਹਿਜ ਹੋ ਗਿਆ, ਕੰਫਰਟੇਬਲ ਹੋ ਗਿਆ ਕਿ ਜੇ ਅਸੀਂ ਇੱਥੇ ਵੀ ਹੁਣ ਕੁਝ ਕਰਨਾ ਸ਼ੁਰੂ ਕਰਦੇ ਹਾਂ ਤਾਂ ਆਰਮੀ ਇੱਥੇ ਤੱਕ ਹੁਣ ਨਹੀਂ ਪਹੁੰਚੂਗੀ। ਤਾਂ ਬੰਦਾ ਇਹ ਕਹਿੰਦਾ ਕਿ ਪੈਂਤੀ ਗਨਸ ਮੈਂ ਉੱਥੇ ਭੇਜਤੀਆਂ ਘਾਟੀ ਦੇ ਵਿੱਚ। ਪੂਰੀ ਗੱਲਬਾਤ ਦੇ ਦੌਰਾਨ ਜਿਹੜੀ ਇੱਕ ਹੋਰ ਚੀਜ਼ ਆ ਜਿਹੜੀ ਇਹਨਾਂ ਨੂੰ, ਏਕਤਾ ਤਿਵਾਰੀ ਹੋਣਾਂ ਦੇ ਪੂਰੇ ਗਰੁੱਪ ਨੂੰ ਅਨਕੰਫਰਟੇਬਲ ਕਰਦੀ ਆ, ਡਰਾਉਂਦੀ ਆ, ਉਹ ਇਹ ਹੈ ਜਿਹੜੇ ਖੱਚਰ ਵਾਲੇ ਆ, ਕਿਉਂਕਿ ਜਦੋਂ ਤੁਸੀਂ ਬਾਹਰੋਂ ਜਾਓਗੇ ਤੁਹਾਡੇ ਲਈ ਤਾਂ ਸਾਰੇ ਲੋਕ ਇੱਕੋ ਜਿਹਾ, ਤੁਹਾਨੂੰ ਲੱਗਦਾ ਸਾਰੇ ਇੱਕ ਦੂਜੇ ਨੂੰ ਜਾਣਦੇ ਹੋਣਗੇ, ਪਰ ਜਿਹੜੇ ਖੱਚਰਾਂ ਵਾਲੇ ਆ ਉਹ ਇਹਨਾਂ ਦੋਨੇ ਬੰਦਿਆਂ ਤੋਂ ਡਿਸਟੈਂਸ ਮੇਨਟੇਨ ਕਰਦੇ ਆ, ਉਹ ਇਹਨਾਂ ਨੂੰ ਨਹੀਂ ਬੁਲਾਉਂਦੇ, ਨਾ ਉਹ ਬੰਦੇ ਖੱਚਰਾਂ ਵਾਲਿਆਂ ਨੂੰ ਬੁਲਾਉਂਦੇ ਆ। ਇੱਥੇ ਆ ਕੇ ਹੁੰਦੀ ਆ ਇੱਕ ਸਭ ਤੋਂ ਵੱਡੀ ਚੀਜ਼, ਜਦੋਂ ਇਹ ਸਭ ਕੁਝ ਚੱਲ ਰਿਹਾ, ਜਦੋਂ ਖੱਚਰਾਂ ਵਾਲਿਆਂ ਨੇ ਵੀ ਸਭ ਕੁਝ ਸੁਣਿਆ, ਬ੍ਰੇਕਾਂ ਫੇਲ ਹੋ ਗਈਆਂ, ਪੈਂਤੀ ਗਨਜ਼ ਮੈਂ ਭੇਜਤੀਆਂ, ਉਹ ਸਭ ਕੁਝ ਆ, ਤਾਂ ਇੱਕ ਖੱਚਰ ਵਾਲਾ ਬੰਦਾ ਜਿਹੜਾ ਨਾਲ ਚੱਲ ਰਿਹਾ ਉਹ ਬਿਲਕੁਲ ਕੋਲੇ ਆ ਕੇ ਇਹਨਾਂ ਦੇ ਕੰਨ ਦੇ ਵਿੱਚ ਕਹਿੰਦਾ ਕਿ ਤੁਸੀਂ ਇੱਥੋਂ ਵਾਪਸ ਚਲੇ ਜਾਓ, ਇੱਥੇ ਸੇਫ ਨਹੀਂ ਹੈ, ਤੁਸੀਂ ਇਸ ਤੋਂ ਅੱਗੇ ਨਾ ਜਾਓ। ਅਗਲੀ ਚੀਜ਼ ਆ ਕਿ ਤੁਹਾਨੂੰ ਇਹ ਖੁਦ ਖੱਚਰਾਂ ਵਾਲੇ ਕਹਿ ਰਹੇ ਆ, ਜੇ ਤੁਸੀਂ ਉੱਥੋਂ ਹੀ ਵਾਪਸ ਮੁੜਦੇ ਹੋ ਉਹਨਾਂ ਦਾ ਆਪਣਾ ਨੁਕਸਾਨ ਆ, ਜਿਹੜਾ ਉਹਨਾਂ ਨੇ ਤੁਹਾਡੇ ਨਾਲ ਪੈਸੇ ਕੀਤੇ ਆ। ਤੇ ਜੇ ਤੁਸੀਂ ਕਦੇ ਦੇਖਿਆ ਹੋਵੇ ਖੱਚਰਾਂ ਵਾਲੇ ਨੇ ਇਹ ਬਹੁਤ ਜ਼ਿਆਦਾ ਪੈਸੇ ਇਹਨਾਂ ਚੀਜ਼ਾਂ ਦੇ ਲੈਂਦੇ ਆ, ਤਾਂ ਉਹਨਾਂ ਦਾ ਆਪਣਾ ਨੁਕਸਾਨ ਸੀ, ਇੰਨਾ ਵੱਡਾ ਗਰੁੱਪ ਉਹਨਾਂ ਨੂੰ ਮਿਲਿਆ, ਪਰ ਉਹਨਾਂ ਨੇ ਵੀ ਕਿਉਂ ਕਹਿਤਾ?
ਕਿ ਨਹੀਂ, ਇਸ ਤੋਂ ਅੱਗੇ ਨਾ ਜਾਓ। ਤੇ ਹੌਲੀ ਦੇਣੇ ਕਿਹਾ ਉਹਨਾਂ ਨੇ, ਕੰਨ ਦੇ ਵਿੱਚ ਕਿਹਾ ਗਿਆ ਏਕਤਾ ਤਿਵਾਰੀ ਹੋਣਾਂ ਦੇ ਕਿ ਤੁਸੀਂ ਇੱਥੋਂ ਵਾਪਸ ਚਲੇ ਜਾਓ। ਇੱਥੋਂ ਤੱਕ ਆਉਂਦੇ ਹੋਏ ਇਸ ਤੋਂ ਪਹਿਲਾਂ ਹੀ, ਕਿਉਂਕਿ ਉਹ ਧਰਮ ਵਾਲੀਆਂ ਜਦੋਂ ਗੱਲਾਂ ਹੁੰਦੀਆਂ ਨੇ ਤਾਂ ਇਹ ਸਾਰਾ ਦਾ ਸਾਰਾ ਗਰੁੱਪ ਜਿਹੜਾ ਅਨਕੰਫਰਟੇਬਲ ਹੁੰਦਾ, ਥੋੜ੍ਹਾ ਡਰ ਜਾਂਦੇ ਆ ਕਿ ਕਿਉਂ ਇਹ ਬੰਦੇ ਪੁੱਛ ਰਹੇ ਆ, ਤਾਂ ਇਹ ਵੀ ਉਹਨਾਂ ਦੇ ਵੀਡੀਓ ਬਣਾਉਣੇ ਸ਼ੁਰੂ ਕਰ ਦਿੰਦੇ ਆ। ਤਾਂ ਉਹੀ ਉਹ ਵੀਡੀਓ ਨੇ ਜਿਨ੍ਹਾਂ ਤੋਂ ਇਹਨਾਂ ਦੋਨੇ ਬੰਦਿਆਂ ਦੇ ਜਿਹੜੇ ਚਿਹਰੇ ਨੇ ਪ੍ਰੋਪਰ ਵੀਡੀਓਜ਼ ਦੇ ਵਿੱਚ ਸਾਹਮਣੇ ਆਉਂਦੇ ਆ। ਤੇ ਬਾਅਦ ਦੇ ਵਿੱਚ ਹੁਣ ਇੱਕ ਹੋਰ ਚੀਜ਼, ਇਹ ਬੰਦਾ ਏਕਤਾ ਹੋਣਾਂ ਨੂੰ ਕਹਿੰਦਾ ਕਿ ਮੈਂ ਗਿਆਰਾਂ ਸਾਲ ਟੀਚਰ ਰਿਹਾ ਵਾਂ। ਤਾਂ ਉਹਨਾਂ ਨੂੰ ਹੈਰਾਨੀ ਹੁੰਦੀ ਆ, ਉਹ ਕਹਿੰਦੇ ਭਾਈ ਜੇ ਤੂੰ ਟੀਚਰ ਰਿਹਾ ਵਾਂ, ਗਿਆਰਾਂ ਸਾਲ ਤੋਂ ਅਧਿਆਪਕ ਆ, ਤਾਂ ਫਿਰ ਤੂੰ ਇਹ ਕੰਮ ਕਿਉਂ ਕਰ ਰਿਹਾ ਖੱਚਰ ਵਾਲਾ? ਇਹ ਗੱਲ ਬਿਲਕੁਲ ਸਟਾਰਟਿੰਗ 'ਚ ਹੁੰਦੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਣੀ ਇਹ ਭੁੱਲ ਗਿਆ, ਬਟ ਅਸਲ ਦੇ ਵਿੱਚ ਉਹ ਬਾਅਦ ਪਤਾ ਲੱਗਦਾ ਕਿ ਉਹਨਾਂ ਦੇ ਨਾਲ ਦਾ ਬੰਦਾ ਇਹ ਨਹੀਂ ਸੀ। ਤਾਂ ਫਿਰ ਇਹ ਕਹਿੰਦਾ ਕਿ ਨਹੀਂ, ਮੈਂ ਇਹਨਾਂ ਦੇ ਨਾਲ ਨਹੀਂ ਹੈਗਾ, ਤੇ ਦੂਜੀ ਚੀਜ਼ ਆ ਮੈਂ ਟੀਚਰ ਹੈ ਕੁਰਾਨ ਦਾ, ਮੈਂ ਕੁਰਾਨ ਪੜ੍ਹਾਉਂਦਾ ਵਾਂ। ਇੱਕ ਹੋਰ ਚੀਜ਼, ਕੁਛ ਟਾਈਮ ਤੋਂ ਬਾਅਦ ਇਹ ਗੱਲ ਹੁੰਦੀ ਆ ਜਦੋਂ ਖੱਚਰਾਂ ਵਾਲੇ ਏਕਤਾ ਹੋਣਾਂ ਨੂੰ ਇਹ ਕਹਿੰਦੇ ਆ ਕਿ ਇੱਥੇ ਸੇਫ ਨਹੀਂ ਹੈਗਾ, ਵਾਪਸ ਚੱਲੋ। ਉਦੋਂ ਦੁਬਾਰਾ ਇਹ ਫੋਨ ਕਰਦਾ ਕਿਸੇ ਆਪਣੇ ਹੈਂਡਲਰ ਨੂੰ ਜਿਹਦੇ ਨਾਲ ਇਹਦੀ ਗੱਲਬਾਤ ਹੋ ਰਹੀ ਆ, ਤੇ ਉਹਨੂੰ ਕਹਿੰਦਾ ਕਿ ਪਲਾਨ ਬੀ ਕਰੋ, ਪਲਾਨ ਫੇਲ ਹੋ ਗਿਆ। ਹੋ ਸਕਦਾ ਇਹ ਹੁਣ ਸਿਰਫ ਕਿਆਸ ਰਾਈਆਂ ਨੇ, ਮੈਂ ਫੇਰ ਜਿਵੇਂ ਕਿਹਾ ਕੰਮ ਹੈਗਾ ਏਜੰਸੀਆਂ ਦਾ, ਇੰਨਾ ਵੱਡਾ ਗਰੁੱਪ ਉਹਨਾਂ ਨੇ ਦੇਖਿਆ ਤਾਂ ਸ਼ਾਇਦ ਉਸੇ ਦਿਨ ਹੀ ਕੁਝ ਕਰਨ ਦੀ ਉਹਨਾਂ ਦੀ ਕੋਈ ਮਨਸ਼ਾ ਰਹੀ ਹੋਵੇ, ਕਿਉਂਕਿ ਜੇ ਤੁਸੀਂ ਉਹ ਪੂਰੀ ਦੀ ਪੂਰੀ ਬਾਇਸਰਨ ਵੈਲੀ ਦੇਖੋਗੇ, ਜਿਹਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਵਾ, ਤਾਂ ਬਹੁਤ ਵੱਡੀ ਵੈਲੀ ਆ। ਇੰਨੀ ਵੱਡੀ ਵੈਲੀ ਦੇ ਵਿੱਚ ਲੋਕ ਖਿੰਡੇ ਬੈਠੇ ਆ ਦੋ ਦੋ ਤਿੰਨ ਤਿੰਨ ਦੀਆਂ ਟੁਕੜੀਆਂ ਦੇ ਵਿੱਚ, ਤਾਂ ਉਹਨਾਂ ਦੇ ਨਾਲੋਂ ਜੇ ਇੱਕ ਪੂਰਾ ਇੰਨਾ ਵੱਡਾ ਗਰੁੱਪ ਆ ਵੀਹ ਤੀਹ ਜਾਣਿਆਂ ਦਾ, ਤਾਂ ਉਹਨਾਂ ਨੂੰ ਟਾਰਗੇਟ ਕਰਨਾ ਬਹੁਤ ਜ਼ਿਆਦਾ ਸੌਖਾ ਵਾ। ਪਰ ਜਦੋਂ ਹੀ ਉਹਨੇ ਇਹ ਗੱਲ ਸੁਣੀ ਆ ਕਿ ਇਹ ਲੋਕ ਅੱਗੇ ਜਾਣ ਦੇ ਇੱਛੁਕ ਨਹੀਂ ਹੈਗੇ ਤੇ ਵਾਪਸ ਜਾਣਾ ਚਾਹੁੰਦੇ ਆ, ਤੇ ਉੱਥੋਂ ਏਕਤਾ ਤਿਵਾਰੀ ਹੋਣੀਂ ਵਾਪਸ ਮੁੜ ਜਾਂਦੇ ਆ। ਉਸ ਤੋਂ ਬਾਅਦ ਇਹ ਬੰਦਾ ਫੋਨ ਕਰਕੇ ਕਹਿੰਦਾ ਕਿ ਪਲਾਨ ਬੀ। ਤੇ ਜਦੋਂ ਤੱਕ ਇਹ ਸਾਰੀਆਂ ਗੱਲਾਂ ਐਸਕੇਲੇਟ ਹੁੰਦੀਆਂ ਨੇ, ਜਦੋਂ ਤੱਕ ਖੱਚਰਾਂ ਵਾਲੇ ਵੀ ਇਹ ਸਭ ਕੁਝ ਸਮਝ ਲੈਂਦੇ ਆ ਕਿ ਸ਼ਾਇਦ ਕੁਝ ਵੱਡੀ ਗੜਬੜ ਹੋਣ ਵਾਲੀ ਆ, ਉਹਦੇ ਤੋਂ ਪਹਿਲਾਂ ਇੱਕ ਹੋਰ ਚੀਜ਼ ਤੇ ਜੋੜ ਦਿੰਦਾ ਬੰਦਾ, ਕਿਉਂਕਿ ਜੁਲਾਈ ਦੇ ਵਿੱਚ ਅਮਰਨਾਥ ਯਾਤਰਾ ਸ਼ੁਰੂ ਹੋ ਜਾਣੀ ਆ, ਤਾਂ ਇਹ ਬੰਦਾ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਅਮਰਨਾਥ ਯਾਤਰਾ ਦੇ ਲਈ ਜ਼ਰੂਰ ਆਓ ਤੇ ਸਾਨੂੰ ਮਿਲੋ, ਅਸੀਂ ਤੁਹਾਨੂੰ ਫ੍ਰੀ ਦੇ ਵਿੱਚ ਰਜਿਸਟ੍ਰੇਸ਼ਨ ਕਰਵਾ ਕੇ ਦੇਵਾਂਗੇ। ਏਕਤਾ ਹੋਣਾਂ ਹੀ ਇਹ ਕਹਿੰਦੇ ਆ ਮਤਲਬ ਅਸੀਂ ਤੁਹਾਡੇ ਤੋਂ ਰਜਿਸਟ੍ਰੇਸ਼ਨ ਕਿਉਂ ਕਰਵਾਈਏ, ਤਾਂ ਇਹ ਕਹਿੰਦਾ ਕਿ ਨਹੀਂ, ਭੀੜ ਬਹੁਤ ਜ਼ਿਆਦਾ ਹੋ ਗਈ, ਉਹ ਤੁਹਾਨੂੰ ਅਸੀਂ ਐਸੇ ਤਰ੍ਹਾਂ ਹੀ ਉੱਥੇ ਲੈ ਜਾਵਾਂਗੇ। ਫਿਰ ਅਗਲੀ ਗੱਲਬਾਤ ਇਸ ਕਹਾਣੀ ਦੇ ਵਿੱਚ ਇੱਕ ਹੋਰ ਮੋੜ ਉਦੋਂ ਕੱਟਦੀ ਆ। ਏਕਤਾ ਤਿਵਾਰੀ ਨੇ, ਮੈਂ ਉਹਨਾਂ ਦੇ ਉਹ ਵੀਡੀਓ ਦੇਖਿਆ ਵਾ ਤਾਂ ਮੈਨੂੰ ਬੜੇ ਉਹ ਕੌਨਫੀਡੈਂਟ ਲੱਗੇ ਉਹ ਔਰਤ ਜਿਹੜੇ ਨੇ, ਤੇ ਉਹਨਾਂ ਨੇ ਵੀ ਕਿਹਾ ਕਿ ਉਸ ਗਰੁੱਪ ਦੀ ਲੀਡਰ ਮੈਂ ਸੀ। ਇਸੇ ਤਰ੍ਹਾਂ ਹੁੰਦਾ ਜਦੋਂ ਬਹੁਤ ਵੱਡਾ ਕੋਈ ਗਰੁੱਪ ਹੁੰਦਾ ਤਾਂ ਇੱਕ ਬੰਦੇ ਨੂੰ ਜ਼ਿਆਦਾ ਆਪਾਂ ਚਾਰਜ ਦੇ ਦਿੰਦੇ ਹਾਂ ਤਾਂ ਕਿ ਕੰਮ ਸਟ੍ਰੀਮਲਾਈਨ ਜਿਹਾ ਤੁਰਿਆ ਜਾਵੇ। ਇੰਨੇ ਜ਼ਿਆਦਾ ਸਰਪੰਚ ਬਣ ਜਾਂਦੇ ਆ, ਫਿਰ ਗੱਲਾਂ ਸਮਝ ਨਹੀਂ ਆਉਂਦੀਆਂ ਵੀ ਕਰਨਾ ਕੀ ਆ। ਤਾਂ ਏਕਤਾ ਕਹਿੰਦੇ ਕਿ ਮੈਂ ਉਸ ਗਰੁੱਪ ਨੂੰ ਲੀਡ ਕਰ ਰਹੀ ਸੀ, ਵੀ ਸਾਰੀ ਜ਼ਿੰਮੇਵਾਰੀ ਮੇਰੀ ਸੀਗੀ। ਤਾਂ ਏਕਤਾ ਹੁਣੀ ਉੱਥੇ ਡਿਸੀਜਨ ਲੈਂਦੇ ਆ, ਜਦੋਂ ਉਹਨੂੰ ਖੱਚਰਾਂ ਵਾਲੇ ਵੀ ਕਹਿੰਦੇ ਆ ਕਿ ਮੁੜ ਚੱਲੀਏ, ਤਾਂ ਜਦੋਂ ਹੀ ਉੱਥੋਂ ਮੁੜਨਾ ਸ਼ੁਰੂ ਕਰਦੇ ਆ ਤਾਂ ਇਹਨਾਂ ਬੰਦਿਆਂ ਦਾ ਜਿਹੜਾ ਬਿਹੇਵੀਅਰ ਆ ਹੋਰ ਜ਼ਿਆਦਾ ਅਗਰੈਸਿਵ ਹੁੰਦਾ ਤੇ ਇਹ ਹੱਥੋਂ ਪਾਈ ਤੱਕ ਪਹੁੰਚ ਜਾਂਦੇ ਆ। ਉਹਦੇ ਵੀਡੀਓ ਵੀ ਹੈਗੇ ਆ। ਇਸ ਤਰ੍ਹਾਂ ਨਹੀਂ ਹੈ ਕਿ ਉਹਨਾਂ ਨੇ ਘਰੇ ਆ ਕੇ ਤੇ ਕੋਈ ਆਪਣੇ ਵੱਲੋਂ ਕੋਈ ਗੱਲਾਂ ਬਣਾ ਲਈਆਂ ਤੇ ਮਸ਼ਹੂਰ ਹੋਣ ਦੇ ਲਈ ਵੀਡੀਓ ਆਪਣੇ ਵਾਇਰਲ ਕਰਤੇ। ਉਹਦੇ ਵੀਡੀਓ ਆ, ਜਦੋਂ ਇਹ ਲੋਕ ਇਹਨਾਂ ਦੇ ਨਾਲ ਅਗਰੈਸਿਵ ਹੋ ਰਹੇ ਆ, ਹੱਥੋਂ ਪਾਈ ਹੋ ਰਹੇ ਆ, ਤੇ ਉੱਥੇ ਜਾ ਕੇ ਇਹਨਾਂ ਦੇ ਭਾਈਆਂ ਨਾਲ ਹੱਥੋਂ ਪਾਈ ਹੁੰਦੇ ਆ। ਤੇ ਫੇਰ ਇੱਥੇ ਆ ਕੇ ਦੁਬਾਰਾ ਇੱਕ ਫੋਨ ਕੀਤਾ ਜਾਂਦਾ, ਉਹਦੇ ਵਿੱਚ ਇਹ ਬੋਲਦੇ ਆ ਕਿ ਬ੍ਰੇਕਾਂ ਫੇਲ ਨਹੀਂ ਹੋਈਆਂ। ਹੁਣ ਇਹ ਕਿਹੜੀਆਂ ਬ੍ਰੇਕਾਂ ਸੀ ਜਿਹੜੀਆਂ ਪਹਿਲਾਂ ਫੇਲ ਹੋ ਰਹੀਆਂ ਸੀ ਤੇ ਹੁਣ ਬ੍ਰੇਕਾਂ ਫੇਲ ਨਹੀਂ ਹੋਈਆਂ? ਇਹ ਡੈਫੀਨੇਟਲੀ ਜਿੰਨੀ ਕੁ ਸਮਝ ਆ ਰਹੀ ਆ, ਸ਼ਾਇਦ ਕੋਈ ਕੋਡ ਵਰਡ ਹੋ ਸਕਦਾ ਹੈ। ਏਕਤਾ ਤਿਵਾਰੀ ਹੋਣਾਂ ਦਾ ਪੂਰਾ ਦਾ ਪੂਰਾ ਗਰੁੱਪ ਉੱਥੇ ਅੱਗੇ ਜਾ ਕੇ ਇਹ ਸਾਰੀ ਜਗ੍ਹਾ ਨੂੰ ਐਕਸਪਲੋਰ ਕਰਨ ਦਾ, ਘੁੰਮਣ ਦਾ ਆਈਡੀਆ ਛੱਡ ਦਿੰਦਾ, ਵਾਪਸ ਮੁੜਦੇ ਆ। ਤੇ ਵਾਪਸ ਮੁੜਦੇ ਹੋਏ ਏਕਤਾ ਤਿਵਾਰੀ ਦੱਸਦੇ ਆ ਕਿ ਮੈਂ ਬਾਕੀ ਦੇ ਲੋਕਾਂ ਨੂੰ ਵੀ ਕਿਹਾ ਕਿ ਅੱਗੇ ਨਾ ਜਾਓ, ਸ਼ਾਇਦ ਕੁਝ ਗੜਬੜ ਹੋਣ ਵਾਲੀ ਆ। ਕਿਉਂਕਿ ਕੀ ਆ, ਜਦੋਂ ਵੀ ਕੋਈ kashmir ਜਾਂਦਾ ਤਾਂ ਸਿਕਿਉਰਿਟੀ ਸੇਫਟੀ ਦਾ ਜਿਹੜਾ ਕੰਸਰਨ ਉਹ ਵੈਸੇ ਹੀ ਉਹਦੇ ਦਿਮਾਗ 'ਚ ਹਮੇਸ਼ਾ ਹੀ ਰਹਿੰਦਾ ਵਾ। ਜੇ ਤਾਂ ਨਾ ਹੋਵੇ ਫਿਰ ਤਾਂ ਬੰਦਾ ਕਹਿੰਦਾ ਵੀ ਪਤਾ ਨਹੀਂ ਇਹ ਕੀ ਹੋ ਰਿਹਾ, ਮੈਨੂੰ ਸਮਝ ਨਹੀਂ ਆਈ। ਜਦੋਂ ਪਹਿਲਾਂ ਹੀ ਦਿਮਾਗ 'ਚ ਇੰਨੇ ਹਊਏ ਬੈਠੇ ਆ ਤੇ ਸਾਹਮਣੇ ਇੰਨਾ ਕੁਝ ਹੋਵੇ ਤਾਂ ਤੁਹਾਨੂੰ ਕਲੀਅਰ ਚੀਜ਼ਾਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ। ਪਰ ਉਹੀ ਆ ਕਿ ਬਾਕੀ ਲੋਕਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ, ਵਾਪਸ ਆਉਂਦੇ ਆ। ਬਾਈ ਤਰੀਕ ਨੂੰ ਇਹ ਪਹੁੰਚਦਾ ਪੂਰਾ ਦਾ ਪੂਰਾ ਗਰੁੱਪ ਪਟਨੀ ਟੌਪ। ਪਟਨੀ ਟੌਪ ਦੇ ਵਿੱਚ ਇਹਨਾਂ ਨੂੰ ਫਾਈਨਲੀ ਫੋਨ ਆਉਂਦਾ, ਉਹ ਘਟਨਾ ਉੱਦਣ ਹੋ ਜਾਂਦੀ ਆ। ਤੇ ਜਿਹੜੀ ਇਹਨਾਂ ਦੇ ਨਾਲ ਗੱਲ ਹੁੰਦੀ ਆ, ਇਹ ਗੱਲ ਹੈਗੀ ਆ ਵੀਹ ਤਰੀਕ ਦੀ, ਉਸ ਤੋਂ ਦੋ ਦਿਨ ਪਹਿਲਾਂ। ਤਾਂ ਹੁਣ ਇਹਦਾ ਕਲੀਅਰ ਮਤਲਬ ਇਹ ਆ ਕਿ ਇਹ ਜਿਹੜੇ ਲੋਕ ਸੀਗੇ ਇਹ ਐ ਨਹੀਂ ਕਿ ਉਸੇ ਦਿਨ ਆਏ ਆ, ਹੋ ਸਕਦਾ ਕਿ ਪਹਿਲਾਂ ਹੀ ਉੱਥੇ ਫਿਰਦੇ ਰਹੇ ਆ। ਤੇ ਏਕਤਾ ਤਿਵਾਰੀ ਹੋਣਾਂ ਦਾ ਜਿਹੜਾ ਗਰੁੱਪ ਹੈਗਾ ਇੱਕ ਬਹੁਤ ਹੀ ਲੱਕੀ ਗਰੁੱਪ ਰਿਹਾ, ਸਿਰਫ ਕਿਸਮਤ ਵਾਲੇ ਨਹੀਂ ਰਹੇ, ਸ਼ਾਇਦ ਉਹਨਾਂ ਨੇ ਆਪਣੀ ਵੀ ਸਮਝ ਬੂਝ ਦਿਖਾਈ ਇਹਦੇ ਵਿੱਚ। ਤੇ ਬਾਕੀ ਆ ਕਿ ਉਹ ਲੋਕ ਖੁਦ ਹੀ ਆਪੇ ਆ ਕੇ ਇਹਨਾਂ ਦੇ ਕੋਲੇ ਮਿਲੇ ਤੇ ਇਹਨਾਂ ਨੂੰ ਉਹਨੇ ਆਪੇ ਹੀ ਡਰਾਤਾ। ਪਰ ਇਹ ਇੱਕ ਬਹੁਤ ਵੱਡਾ ਖੁਲਾਸਾ ਵਾ ਇਸ ਪੂਰੇ ਦੇ ਪੂਰੇ ਕੇਸ ਦੇ ਵਿੱਚ। ਖੁਲਾਸੇ ਤੋਂ ਵੀ ਵੱਡਾ ਹੈ ਕਿ ਇਹਨਾਂ ਦੋ ਸ਼ੱਕੀ ਲੋਕਾਂ ਦੇ, ਜਿਨ੍ਹਾਂ ਦੇ ਉੱਪਰ ਹੁਣ ਬਹੁਤ ਵੱਡਾ ਸ਼ੱਕ ਹੈਗਾ ਹੀ ਹੈਗਾ ਵਾ, ਉਹਨਾਂ ਦੇ ਚਿਹਰੇ ਸਾਹਮਣੇ ਆ ਗਏ। ਹੁਣ ਅਗਲੀ ਚੀਜ਼, ਏਕਤਾ ਤਿਵਾਰੀ ਅੱਗੇ ਕਹਿੰਦੇ ਆ ਕਿ ਜਦੋਂ ਉਹਨਾਂ ਦੇ ਸਕੈਚਸ ਬਣਦੇ ਆ, ਕਿਉਂਕਿ ਬਾਅਦ ਦੇ ਵਿੱਚ ਸਕੈਚਸ ਆਏ ਆ ਸਾਰਿਆਂ ਦੇ ਵੀ ਇਸ ਇਸ ਤਰ੍ਹਾਂ ਦੇ ਹੈਗੇ, ਹੁਣ ਤਾਂ ਫੋਟੋਆਂ ਵੀ ਆ ਗਈਆਂ, ਤਾਂ ਉਹਨਾਂ ਦੇ ਵਿੱਚੋਂ ਜਿਹੜੇ ਇਹ ਦੋ ਜਾਣੇ ਆ, ਇਹ ਕਹਿੰਦੇ ਕਿ ਇਹਨਾਂ ਨੂੰ ਮੈਂ ਕਲੀਅਰਲੀ ਪਛਾਣ ਲਿਆ। ਛੇ ਜਾਣੇ ਤਾਂ ਉਹ ਨੇ ਜਿਨ੍ਹਾਂ ਨੇ ਹਥਿਆਰਬੰਦ ਸੀਗੇ, ਜਿਨ੍ਹਾਂ ਦਾ ਕੰਮ ਸੀਗਾ ਅਟੈਕ ਕਰ, ਤੇ ਬਾਕੀ ਦੇ ਜਿਹੜੇ ਸ਼ੱਕੀ ਲੋਕਾਂ ਦੇ ਸਕੈਚਸ ਬਣੇ ਆ, ਇਹ ਦੋ ਬੰਦੇ ਬਿਲਕੁਲ ਉਹ ਵਾਲੇ ਬੰਦੇ ਆ। ਤੇ ਹੁਣ ਦੇਖੋ ਕਿ ਓਪਨਲੀ ਇਹ ਵੈਲੀ ਦੇ ਵਿੱਚ ਫਿਰ ਰਹੇ ਸੀ, ਓਪਨਲੀ ਇਹ ਆਪਣੇ ਫੋਨਸ ਵਰਤ ਕੇ ਆਪਣੇ ਹੈਂਡਲਰਸ ਨੂੰ ਕਲੀਅਰ ਦੱਸ ਰਹੇ ਸੀ। ਪਰ ਦੱਸ ਕਿਉਂ ਰਹੇ ਸੀ, ਉਹਦਾ ਵੀ ਇੱਕ ਕਾਰਨ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਨਹੀਂ ਤਾਂ ਤੁਸੀਂ ਕਹੋਗੇ ਕਿ ਐਂ ਕਿਉਂ ਦੱਸਣਗੇ, ਕਿਉਂਕਿ ਜਿਸ ਜਗ੍ਹਾ ਜਿਸ ਹਾਈਟ ਤੱਕ ਇਹ ਪਹੁੰਚ ਚੁੱਕੇ ਸੀ ਉਸ ਦਿਨ, ਉਹਨਾਂ ਨੂੰ ਪਤਾ ਸੀ ਕਿ ਪਿੱਛੋਂ ਆਰਮੀ ਦੀ ਮਦਦ ਕੋਈ ਨਹੀਂ ਆਉਣ ਵਾਲੀ, ਇੱਥੇ ਹੁਣ ਅਸੀਂ ਜਿਵੇਂ ਮਰਜ਼ੀ ਖੁੱਲ੍ਹਾ ਖੇਲ ਫਰੂਖਾਬਾਦੀ ਕਰ ਸਕਦੇ ਹਾਂ। ਉਹ ਤਾਂ ਵੱਖਰੀ ਗੱਲ ਆ ਕਿ ਇਹ ਗਰੁੱਪ ਪੂਰਾ ਦਾ ਪੂਰਾ ਹੀ ਉੱਥੋਂ ਵਾਪਸ ਮੁੜ ਗਿਆ।
ਹੁਣ ਜਿਹੜੇ ਲੋਕ ਜਿਵੇਂ ਇਸ ਤਰ੍ਹਾਂ ਕਰਮਾਂ ਦੇ ਉੱਪਰ ਆਪਾਂ ਕਿਸਮਤ ਤੇ ਜੇ ਯਕੀਨ ਕੋਈ ਕਰਦੇ ਆ, ਤਾਂ ਉਹ ਇਹ ਕਹਿ ਸਕਦੇ ਆ ਕਿ ਉਹਨਾਂ ਲੋਕਾਂ ਦੇ ਕਰਮਾਂ ਵਿੱਚ ਹੀ ਮੌਤ ਲਿਖੀ ਸੀ ਉਸ ਦਿਨ। ਪਰ ਚੀਜ਼ਾਂ ਵੱਖਰੀਆਂ ਹੋ ਸਕਦੀਆਂ ਸੀ। ਜੇ ਗਰੁੱਪ ਇੰਨਾ ਡਰਿਆ ਹੋਇਆ ਸੀ, ਥੱਲੇ ਆ ਕੇ ਵੀ ਆਰਮੀ ਨੂੰ ਕੁਝ ਦੱਸ ਸਕਦੇ ਸੀ, ਅਥਾਰਟੀਜ਼ ਨੂੰ ਕੁਝ ਗੱਲਾਂ ਬਾਤਾਂ ਇਹੋ ਜਿਹੀਆਂ ਦੱਸ ਸਕਦੇ ਸੀ। ਪਰ ਸ਼ਾਇਦ ਹੁਣ ਇਹ ਚੀਜ਼ਾਂ ਸਿਰਫ ਰੈਟਰੋਸਪੈਕਟ ਦੇ ਉੱਪਰ ਹੀ ਕਹੀਆਂ ਜਾ ਸਕਦੀਆਂ ਨੇ। ਉਹ ਚੀਜ਼ਾਂ ਹੋ ਚੁੱਕੀਆਂ, ਉਹ ਭਾਣਾ ਵਰਤ ਚੁੱਕਿਆ ਵਾ। ਬਟ ਇੱਕ ਬਹੁਤ ਵੱਡਾ ਖੁਲਾਸਾ ਵਾ ਕਿ ਵੀਹ ਤਰੀਕ ਵਾਲੇ ਦਿਨ ਵੀ ਇਹ ਲੋਕ ਓਪਨਲੀ ਉੱਥੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰ ਰਹੇ ਸੀ, ਪਰ ਕਿਸੇ ਨੇ ਵੀ ਇਹਨਾਂ ਨੂੰ ਉਸ ਦਿਨ ਨੋਟਿਸ ਨਹੀਂ ਕੀਤਾ, ਤੇ ਜੇ ਨੋਟਿਸ ਕੀਤਾ ਤਾਂ ਉਹਦੀ ਜਾਣਕਾਰੀ ਅੱਗੇ ਪਾਸ ਔਨ ਨਹੀਂ ਹੋਈ। ਤੇ ਬਹੁਤ ਵੱਡੀ ਇੱਕ ਇੰਡੀਅਨ ਆਰਮੀ ਦੀ, ਏਜੰਸੀਜ਼ ਦੀ ਬਹੁਤ ਵੱਡੀ ਚੁੱਕ ਆ ਇਹ, ਬਹੁਤ ਵੱਡਾ ਸਿਕਿਉਰਿਟੀ ਦਾ ਫੇਲਰ ਆ, ਲੈਪਸ ਆ। ਇੱਕ ਜਾਣਕਾਰੀ ਇਸ ਕੇਸ ਦੇ ਨਾਲ ਰਿਲੇਟਡ, ਪਰ ਜਿਹੜੀ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਆ। ਹੋ ਸਕਦਾ ਤੁਸੀਂ ਪਹਿਲਾਂ ਤੁਹਾਨੂੰ ਪਤਾ ਹੋਵੇ, ਹੋ ਸਕਦਾ ਤੁਹਾਨੂੰ ਹੁਣ ਇਹ ਚੀਜ਼ ਪਤਾ ਲੱਗੇ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਂ ਤਾਂ ਜਾਣਕਾਰੀ ਜਾਂ ਫਿਰ ਆਪਣਾ ਪੁਰਾਣੇ ਕ੍ਰਾਈਮ ਵਾਲੇ ਵੀਡੀਓਜ਼ ਦੇ ਨਾਲ।